ਬੱਚੀ ਕਿਵੇਂ ਮਾਰਦੀ ਆ?
ਕਿਵੇਂ ਕਰਦੀ ਹੈ ਬੱਚੀ? ਉਹ ਛਿੱਕ ਮਾਰੀ ਸੀਗੀ।
ਬੱਚੀ, ਤੂੰ ਨੂੰ ਕੀ ਕਰਦੀ ਆ? ਉਹ ਗੋਦਾ ਤੋਂ ਉਹ ਜਾਂਦਾ, ਗੋਦਾ ਤੋਲੀ ਵਿੱਚ।
ਗੋਦਾ ਇੱਥੇ ਕਿੱਥੋਂ ਆ ਗਿਆ? ਝੂਠ ਬਹੁਤ ਮਾਰਦਾ ਨੂਰ।
ਉਹ ਜਾਂਦਾ ਸੀ ਗੋਦਾ ਬਾਹਰ।
ਨੂਰ ਬਹੁਤ ਝੂਠ ਮਾਰਦਾ।
ਉਹ ਜਾਂਦਾ ਸੀ ਗੋਦਾ ਬਾਹਰ।
ਗੋਦਾ ਹੈ ਹੀ ਨਹੀਂ ਇੱਥੇ।
ਆ ਫਿਰਦਾ ਸੀ, ਕੋਈ ਕਰਦਾ ਸੀ ਕੰਮ ਆਇਆ।
ਕੀ ਕਹਿੰਦਾ ਸੀ?
ਨੂੰ ਤੂੰ ਕੀ ਕਰਦੀ ਆ? ਇਹ ਕਰਦਾ ਸੀ ਗੋਦਾ ਮੈਨੂੰ।
ਅੱਛਾ, ਤੇਰਾ ਹਾਲ ਚਾਲ ਪੁੱਛ ਕੇ ਗਿਆ ਸੀ ਗੋਦਾ ਵੀ ਨੂਰ ਤੂੰ ਕੀ ਕਰਦੀ ਆ, ਰੋਟੀ ਖਾਧੀ ਹੈ ਕਿ ਨਹੀਂ ਹੈ ਆਏ?
ਹੂੰ। ਹੂੰ।
ਅੱਛਾ, ਤੇ ਗੋਦਾ ਤੈਨੂੰ ਸਿੰਗਾਂ ਤੇ ਚੱਕ ਲੂਗਾ?
ਹਾਂ।
ਸਿੰਗ ਮਾਰੂਗਾ ਤੇਰੇ?
ਨਹੀਂ ਮਾਰਦਾ।
ਕਿਉਂ?
ਉਹ ਸਾਰਾ ਗੋਦਾ।
ਹੈਗਾ ਸਿਆਣਾ ਗੋਦਾ। ਗੋਦੇ ਵੀ ਕਦੇ ਸਿਆਣੇ ਹੋਏ ਆ?
ਕਾ ਦਾਦੀ ਨੇ ਸ- ਪੁੱਠੇ ਕੰਮ ਸਿਖਾਈ ਸੀ ਦਾਦੀ ਨੇ।
ਦਾਦੀ ਨੇ ਪੁੱਠੇ ਕੰਮ ਸਿਖਾਏ ਸੀ? ਕੀ ਸਿਖਾਏ ਸੀ?
ਨੂੰ ਤੂੰ ਗੋਦ ਚੱਕ ਲੈ ਕਹਿੰਦੀ ਸੀ ਦਾਦੀ।
ਓ ਅੱਛਾ, ਦਾਦੀ ਕਹਿੰਦੀ ਨੂਰ ਤੂੰ ਗੋਦੇ ਨੂੰ ਚੱਕ ਲਾ।
ਹੂੰ।
ਤੇ ਫਿਰ ਨੂਰ ਨੇ ਗੋਦੇ ਨੂੰ ਚੱਕ ਲਿਆ ਸੀ?
ਨਹੀਂ ਚੱਕਿਆ ਸੀ।
ਕਿਉਂ?
ਉਹ ਤੂੰ ਇਹ ਥੱਲੇ ਡਿੱਗਦੀ ਪਿੱਛੇ।
ਉਹ ਪੁੱਤ ਕੋਈ ਨਹੀਂ, ਖਾਂਦੇ ਆ ਨਾ ਤਾਂ ਥੱਲੇ ਡਿੱਗਦੀ, ਕੋਈ ਗੱਲ ਨਹੀਂ।
ਹਾਂ, ਜਦ ਹਵਾ ਆਈ ਸੀ ਉਦੋਂ ਥੱਲੇ ਡਿੱਗਦੀ।
ਹਾਂ, ਹਵਾ ਨਾਲ ਥੱਲੇ ਡਿੱਗ ਗਈ ਸੀਗੀ।
ਅੱਛਾ, ਫਿਰ ਤਾਂ ਬੱਚੀ ਥੱਲੇ ਚੱਕਦੀ ਆ।
ਹਾਂ, ਥੱਲੋਂ ਚੱਕ ਕੇ ਖਾਂਦੀ।